ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਸ਼ਹਿਰੀਆਂ ਨੂੰ ਔਰ ਪਿੰਡਾਂ ਵਾਲਿਆਂ ਨੂੰ ਬੜੀ ਸਮਝਣ ਦੀ ਗੱਲ ਹੈ ਕਿ ਜੋ ਸਮਾਂ ਚੱਲ ਰਿਹਾ ਫਿਲਹਾਲ ਜੰਗੋ ਜਹਾਦ ਦਾ, ਤੇ ਹੁਣ ਜਿਹੜੀ ਜੰਗ ਅੱਜ ਕੱਲ੍ਹ ਚੱਲ ਰਹੀ ਹੈ, ਇਹ ਹੈਗੀ ਟੈਕਨੀਕਲੀ ਜੰਗ। ਜਿਸ ਤਰ੍ਹਾਂ ਆਸਮਾਨ ਤੋਂ ਤਾਰਾ ਜਾਂ ਗ੍ਰਹਿ ਨਛੱਤਰ ਤਾਰਾ ਡਿੱਗ ਸਕਦਾ, ਇਸੇ ਤਰ੍ਹਾਂ ਆਸਮਾਨ ਤੋਂ ਕੋਈ ਨਾ ਕੋਈ ਬਰੂਦ ਨੁਮਾ ਚੀਜ਼ ਡਿੱਗ ਸਕਦੀ ਹੈ। ਤੇ ਇਨਸਾਨ ਕੋਈ ਏਡੀ ਵੱਡੀ ਚੀਜ਼ ਨਹੀਂ ਹੈਗਾ। ਇਸ ਲਈ ਸਭ ਤੋਂ ਪਹਿਲਾਂ ਸਾਨੂੰ ਆਪਣੇ ਦਿਮਾਗ ਤੋਂ ਕੰਮ ਲੈਣਾ ਚਾਹੀਦਾ। ਪ੍ਰਸ਼ਾਸਨ ਜੋ ਕਹਿ ਰਹੇ ਆ, ਜੋ ਸਰਕਾਰ ਕਹਿ ਰਹੀ ਹੈ, ਉਸ ਦੀਆਂ ਹਦਾਇਤਾਂ ਮੰਨਣੀਆਂ ਚਾਹੀਦੀਆਂ। ਕਈ ਵਾਰ ਅਸੀਂ ਦੇਖਦੇ ਕਿਸੇ ਕਈ ਜਗ੍ਹਾ 'ਤੇ ਕੋਈ ਐਸੀ ਚੀਜ਼ ਡਿੱਗ ਪੈਂਦੀ ਹੈ ਅਤੇ ਲੋਕ ਇਕੱਠੇ ਹੋ ਜਾਂਦੇ। ਬਰੂਦ ਨਾਲ ਖੇਲਣਾ ਨਹੀਂ ਚਾਹੀਦਾ। ਕਈ ਵਾਰੀ ਬਹੁਤ ਐਸੀਆਂ ਘਟਨਾ ਹੋਈਆਂ ਨੇ ਵੀ ਕੋਈ ਚੀਜ਼ ਬਰੂਦ ਵਾਲੀ ਅਜੇ ਫਟਣ ਵਾਲੀ ਜਾਂ ਕੁਛ ਉਹਦੇ ਵਿੱਚ ਬਰੂਦ ਰਹਿੰਦਾ ਹੁੰਦਾ ਅਤੇ ਅਸੀਂ ਉੱਥੇ ਭੀੜ ਲਾ ਕੇ ਬਹਿ ਜਾਂਦੇ। ਇਹ ਵੀ ਕਿਸੇ ਬਹੁਤ ਵੱਡੀ ਘਟਨਾ ਨੂੰ ਜਨਮ ਦੇਵੇਗੀ। ਤੋ ਆਓ, ਅੱਜ ਲੋੜ ਆ ਅਸੀਂ ਆਪਣਾ ਆਪ ਬਚਾ ਲਈਏ। ਜਿਹੜਾ ਆਪਣਾ ਆਪ ਬਚਾ ਲੈਂਦਾ, ਉਹਦੇ ਨਾਲ ਸਮਾਜ ਬਚ ਜਾਂਦਾ।